ਆਹ ਦੇਖੋ ਪੰਜਾਬੀ ਕੁੜੀ ਦੀ ਗੁੱਟ ਫੜ ਲਈ ਸੀ ਭਈਏ ਨੇ ਮੇਰਾ ਸਿੰਗਰ ਲਾਇਆ ਛੋਟਾ ਕਰੋ ਵੀਡੀਓ ਸ਼ੇਅਰ ਕੋਈ ਨਾ ਨਾ ਬੇਟਾ ਮੇਰੀ ਗੱਲ ਸੁਣ ਤੂੰ ਵੀ ਮੇਰੀ ਧੀ ਆ ਇਸ ਸੰਸਾਰ ਤੇ ਜਿੰਨੀਆਂ ਵੀ ਕੁੜੀਆਂ ਸਾਰੀਆਂ ਤੇ ਜਿੰਨੀਆਂ ਧੀ ਧੀ ਦੇ ਵਿੱਚ ਪੇਟ ਮਾਰਨ ਦਾ ਸਰਦਾਰ ਨੂੰ ਮੇਰੀ ਹੱਥ ਪੈਗਾ ਅਰੇ ਬੇਟਾ ਆ ਦਿੱਲੀ ਕੈਫੇ ਦਾ ਭਈਆ ਜੀ ਇਹਨੇ ਦਿੱਲੀ ਕੈਫੇ 'ਚ ਲੱਗਾ ਆ ਕੁੜੀ ਇੱਥੇ ਇੱਕ ਨਿਆਣੀ ਕੰਮ ਕਰਦੀ ਉਹਦੀ ਗੁੱਟੋਂ ਫੜਿਆ ਆ ਇਹਨੇ ਇਹ ਭਈਆ ਜੀ ਉਹ ਤੇ ਕੁੜੀ ਪੰਜਾਬਣ ਚੋਂ ਉਹ ਦੱਸੋ ਇਹਨਾਂ ਦੀ ਦਿਲਵਤੀ ਹੋਈ ਕਿ ਨਹੀਂ ਹੋਈ ਇਹਦੇ ਕੋਲ ਹੁਣ ਲੱਗੇ ਆ ਮਾਫੀਆਂ ਮੰਗਾਉਣੇ ਦਾ ਲੱਗਾ ਜੋ ਸੌਦਾ ਲੱਗਣ ਇਹਦਾ ਫੋਨ ਕੱਟੋ ਫੋਨਾਂ ਟੁੱਟਾ ਇਹਦਾ ਫੋਨ ਕੱਟੋ ਆਜਾ ਪੁੱਤ ਪਿਆਰ ਜੋ ਪੁੱਤ ਆਇਆ ਦੇਖੀ ਆਹ ਮੁੰਡਾ ਕਿੰਨੀ ਕਾਫੇ ਵਿੱਚ ਲੱਗਾ ਪੈਸਾ ਆ ਇਹਨੇ ਪੰਜਾਬੀ ਕੁੜੀ ਕੰਮ ਕਰਦੀ ਉਹਦੇ ਜੂੜੇ ਤਾਂ ਫੜਿਆ ਇਹਨੂੰ ਇੱਕ ਕਿੰਨੇ ਹੱਕ ਦਿੱਤਾ ਮੈਨੂੰ ਦੱਸੋ ਇਹ ਕਾਲ ਪੈਣਾ ਹੋਰ ਕੈਂਡ ਸੰਗ ਸੰਗ ਫਰਾ ਕਰਦੇ ਆ ਮਾਫੀ ਮੰਗੋ ਪੂਰੀ ਕਿਤੇ ਆ ਪੂਰੀ ਕਿਤੇ ਆ ਇਧਰਾ ਪੋਤਾ ਇਧਰਾ ਇਧਰਾ ਸਾਰੇ ਕੰਦੇ ਪਹਿਲਾਂ ਪਹਿਲਾਂ ਬੋਸੋ ਯਾਰ ਮੇਰੇ ਘਰ ਨਾ ਮੇਰੀ ਬਾਤ ਦਾ ਯਾਰ ਯਾਰ ਦਾ ਮੱਥਾ ਦੇਖੋ ਐਸਾ ਸੋਨਾ ਪਾਰਾ ਤੇ ਲੋਕਾ ਸੋਨਾ ਪਾਰਾ ਤੇ ਦੇਖੋ ਅੱਜ ਬਾਰੇ ਅਗੇ ਸਰ ਦਾ ਕੰਮ ਕਰ ਤੂੰ ਹੀ ਉਹ ਬਾਕੀ ਵੀ ਸੋਣਾਂ ਦੇ ਪੈਸੇ ਜਿੰਨੇ ਪੰਜਾਬ ਚ ਪੈਗੇ ਆ ਜੇ ਕਿ ਪੰਜਾਬੀ ਕੁੜੀ ਨੂੰ ਕਿਹੇ ਪੈਸੇ ਨੇ ਹੱਥ ਲਾਇਆ ਉਹਦੇ ਹੱਥ ਬਟਕਾ